ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਹਸਕੀ ਨਸਲ ਦੇ ਕਤੂਰੇ ਵਿਕਾਊ ਨੇ, ਨੀਲੀਆਂ ਅੱਖਾਂ ਵਾਲੇ, ਏਰੀਆ ਮਲੇਰਕੋਟਲਾ, ਹੋਮ ਡਿਲੀਵਰੀ ਦਾ ਖਾਸ ਪ੍ਰਬੰਧ ਹੈ ਜੀ। 8289986005 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਤੂਰੇ ਜਿਹੜੇ ਖਰੀਦ ਸਕਦੇ ਹੋ। ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ, 16x7 ਦਾ, 2024 ਮਾਡਲ, 2.5 ਫੁੱਟ ਬੈੱਡ, ਵਧੀਆ ਜਿਸਤੀ ਦੀ ਜਾਲੀ ਲੱਗੀ ਹੋਈ ਹੈ, ਰੇਡਲਾ ਹਿੱਸਾ, 18 ਲਾਈਟਾਂ, ਡਿਲਕਸ ਮਾਡਲ, ਵਧੀਆ ਰੰਗ ਪੇਂਟ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਰੇਟ 2,99,000। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ 9463644505। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਜੈਕ ਵਾਲਾ ਟਰਾਲਾ ਜਿਹੜਾ ਤੁਸੀਂ 2,99,000 ਰੁਪਏ ਦੇ ਵਿੱਚ 24 ਮਾਡਲ ਨੂੰ ਖਰੀਦ ਸਕਦੇ ਹੋ ਜੀ। Alto k10 ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ, ਏਰੀਆ ਮੋਗਾ, 1,55,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਵਧੀਆ ਕੰਡੀਸ਼ਨ ਦੀ ਹੈ। 9103202629 ਇਹ ਮਾਲਕ ਵੀਰ ਦਾ ਨੰਬਰ ਹੈ, ਪੰਜਾਬ ਨੰਬਰ ਹੈ ਜੀ ਗੱਡੀ। ਇਹ ਨੰਬਰ ਤੇ ਕਾਲ ਕਰ ਸਕਦੇ ਹੋ। Alto k10 ਗੱਡੀ 2011 ਮਾਡਲ, 1,55,000 ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਨੂੰ ਖਰੀਦ ਸਕਦੇ ਹੋ। TVS Jupiter scooty ਵਿਕਾਊ ਹੈ ਜੀ, 2015 ਮਾਡਲ, ਏਰੀਆ ਬਰਨਾਲਾ, 45,000 ਰੁਪਇਆ ਰੇਟ ਰੱਖੇ ਗਏ ਜੀ। ਨੰਬਰ ਸਕਰੀਨ ਤੇ ਤੁਸੀਂ ਨੋਟ ਕਰ ਸਕਦੇ ਹੋ 9465520583। ਇਸ ਨੰਬਰ ਤੇ ਫੋਨ ਕਰਕੇ scooty ਹੈ ਜਿਹੜੀ 2015 ਮਾਡਲ 45,000 ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਆ ਕਰੋ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਮਲਕੀਤ ਕੰਬਾਈਨ ਵਿਕਾਊ ਆ, 2010 ਮਾਡਲ ਹੈ ਜੀ, ਫੁੱਲ ਗਰੰਟੀ ਹੈ, 7 ਲੱਖ ਰੁਪਏ ਰੇਟ ਰੱਖੇ ਗਏ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 2010 ਮਾਡਲ ਮਲਕੀਤ ਕੰਬਾਈਨ ਵਿਕਾਊ ਆ, 7 ਲੱਖ ਰੁਪਏ ਰੇਟ ਮੰਗਿਆ ਜੀ, ਇੰਜਨ ਦੀ ਫੁੱਲ ਗਰੰਟੀ ਹੈ। 9463074211 ਇਹ ਮਾਲਕ ਦਾ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਤੁਸੀਂ ਨੰਬਰ ਨੋਟ ਕਰ ਸਕਦੇ ਹੋ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਪ੍ਰੋਪਰ ਵੀਡੀਓ ਦੇ ਨਾਲ ਸਾਰੀ ਜਾਣਕਾਰੀ ਐਡ ਕਰਵਾ ਸਕਦੇ ਹੋ। jeep ਵਿਕਾਊ ਹੈ ਜੀ, 1997 ਮਾਡਲ, ਬਲੈਰੋ ਦਾ ਇੰਜਨ, ਪਾਵਰ ਸਟੀਅਰਿੰਗ, ਚਿੱਪ ਵਾਲੀ copy, disc brake, full guarantee.
ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ। 2.5 ਲੱਖ ਰੁਪਿਆ ਰੇਟ ਰੱਖਿਆ ਗਿਆ ਜੀ। ਪਾਵਰ ਸਟੀਅਰਿੰਗ ਹੈ, ਬਲੈਰੋ ਦਾ ਇੰਜਨ ਹੈ, ਚਿੱਪ ਵਾਲੀ ਕਾਪੀ ਹੈ, ਡਿਸਕ ਬ੍ਰੇਕ, ਫੁੱਲ ਗਰੰਟੀ ਹੈ ਜੀ। ਨੰਬਰ ਨੋਟ ਕਰ ਲਓ, 9417693039। ਇਸ ਨੰਬਰ ਤੇ ਫੋਨ ਕਰਕੇ ਤੁਸੀਂ jeep ਹੈ ਜਿਹੜੀ 1997 ਮਾਡਲ 2.5 ਲੱਖ ਰੁਪਏ ਚ ਖਰੀਦ ਸਕਦੇ ਹੋ। ਗੰਨੇ ਦੇ ਜੂਸ ਵਾਲੀ ਮਸ਼ੀਨ ਵਿਕਾਊ ਹੈ ਜੀ। ਏਰੀਆ ਭਿੱਖੀਵਿੰਡ ਤਰਨਤਾਰਨ, 65,000 ਰੁਪਏ ਰੇਟ ਰੱਖਿਆ ਗਿਆ ਜੀ। ਗੰਨੇ ਦੇ ਜੂਸ ਵਾਲੀ ਮਸ਼ੀਨ ਹੈ। 77430 81480, 77430 81480, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੰਨੇ ਦੇ ਜੂਸ ਵਾਲੀ ਮਸ਼ੀਨ 65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ ਰੇਟ। ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਕਪਟੀਵਾ ਗੱਡੀ ਵਿਕਾਊ ਹੈ ਜੀ। ਏਰੀਆ ਸ਼ਹਿਰ ਬਟਾਲਾ, ਪਿੰਡ ਚੌਧਰੀਵਾਲ। ਰੇਟ ਦੀ ਗੱਲ ਕਰੀਏ ਤਾਂ 7,50,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਵੀ ਨੁਕਸ ਨਹੀਂ ਹੈਗਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। 8727744011, ਇਸ ਨੰਬਰ ਤੇ ਫੋਨ ਕਰਕੇ ਕਪਟੀਵਾ ਗੱਡੀ 7,50,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ ਜੀ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ, ਜ਼ਮੀਨ, ਪਲਾਟ, ਕੋਠੀਆਂ, ਤਾਂ ਕਿ ਅਸੀਂ ਲੈ ਕੇ ਆ ਸਕੀਏ। ਲੇਜ਼ਰ ਕਰਾਹਾ ਵਿਕਾਊ ਹੈ ਜੀ। 2023 ਮਾਡਲ, ਟੌਪ ਮਾਡਲ ਹੈ ਜੀ, ਰਿਮੋਟ ਵਾਲਾ, ਏਰੀਆ ਮਲੇਰਕੋਟਲਾ, 2 ਲੱਖ ਰੁਪਏ ਰੇਟ ਰੱਖੇ ਗਏ ਜੀ। 2 ਲੱਖ ਰੁਪਏ ਰੇਟ ਰੱਖੇ ਗਏ। ਲੇਜ਼ਰ ਕਰਾਹਾ ਵਿਕਾਊ ਹੈ ਜੀ, ਰਿਮੋਟ ਵਾਲਾ, ਟੌਪ ਮਾਡਲ ਹੈ ਜੀ, 2023 ਮਾਡਲ, ਏਰੀਆ ਮਲੇਰਕੋਟਲਾ। 9876595905, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਦੇਖਦੇ ਆ ਰਹੇ ਨੇ ਅਤੇ ਸ਼ੇਅਰ ਕਰ ਰਹੇ ਨੇ। ਮਹਿੰਦਰਾ ਕੁੰਟੋ ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ, ਟਾਇਰ ਨਵੇਂ ਨੇ ਜੀ, ਪੰਜਾਬ ਨੰਬਰ ਹੈ, ਨਵੀਂ ਬੈਟਰੀ ਹੈ, ਟੌਪ ਮਾਡਲ ਹੈ ਜੀ। 3.25 ਰੇਟ ਰੱਖਿਆ ਗਿਆ, ਏਰੀਆ ਮਲੇਰਕੋਟਲਾ, 3,25,000 ਰੁਪਏ ਰੇਟ ਰੱਖਿਆ ਗਿਆ ਜੀ। ਮਲੇਰਕੋਟਲੇ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ, ਟਾਇਰ ਨਵੇਂ ਨੇ, 14 ਮਾਡਲ ਹੈ ਜੀ। 9876595905, 9876595905, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 3,25,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। 110 ਗਜ਼ ਦੇ ਵਿੱਚ ਬਣੀ ਪੂਰੀ ਟੌਪ ਦੀ ਕੋਠੀ ਵਿਕਾਊ ਹੈ, ਡਬਲ ਸਟੋਰੀ, ਇੱਕ ਦੁਕਾਨ, ਏਰੀਆ ਅੰਮ੍ਰਿਤਸਰ, ਫੁੱਲ ਕੰਪਲੀਟ।
ਫੁੱਲ ਕੰਪਲੀਟ ਹੈ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਬਾਕੀ ਜਾ ਕੇ ਵੀ ਵੇਖ ਸਕਦੇ ਹੋ। 110 ਗਜ ਦੇ ਵਿੱਚ ਬਣੀ ਕੋਠੀ ਹੈ, ਡਬਲ ਸਟੋਰੀ ਕੋਠੀ ਹੈ, ਇੱਕ ਦੁਕਾਨ ਹੈ, ਏਰੀਆ ਅੰਮ੍ਰਿਤਸਰ ਹੈ ਜੀ, ਫੁੱਲ ਕੰਪਲੀਟ ਹੈ। 36 ਲੱਖ ਰੁਪਏ ਰੇਟ ਰੱਖਿਆ ਗਿਆ ਜੀ। 77430 81480 ਇਹ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ 110 ਗਜ ਜਗ੍ਹਾ ਦੇ ਵਿੱਚ ਬਣੀ ਡਬਲ ਸਟੋਰੀ ਕੋਠੀ ਅਤੇ ਇੱਕ ਦੁਕਾਨ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। WhatsApp, Facebook, Instagram ਤੁਸੀਂ ਕਿਤੇ ਵੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਕਿਸਾਨ ਭਰਾਵਾਂ ਦੀ ਮਦਦ ਹੋ ਸਕਦੀ ਹੈ ਜੀ, ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀ, ਘਰ ਤੁਹਾਨੂੰ ਚਾਹੀਦਾ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ YouTube ਦੇ ਨਾਲ ਐਂਡ Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜੀ ਜਲਦੀ ਲੈ ਕੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਤਿ ਸ਼੍ਰੀ ਅਕਾਲ ਭਾਜੀ, ਇੱਕ ਨਾ ਟਰੈਕਟਰ ਹੈ ਸਾਡੇ ਕੋਲ, ਮੈਂ ਫੋਟੋਆਂ ਭੇਜਦਾ, ਉਹ ਅਸੀਂ ਵੇਚਣਾ ਜੀ। ਨਵਾਂ ਕਢਾਇਆ ਸੀ, ਇੱਕ ਕਿਸ਼ਤ ਗਈ ਹੋਈ ਹੈ ਜੀ ਉਹਦੀ ਤੇ ਬਾਕੀ ਲੋਨ ਖੜਿਆ ਜੀ। ਜੇ ਕਿਸੇ ਨੇ ਲੋਨ ਸਾਂਭਣਾ ਹੈ, ਟਰੈਕਟਰ ਲੈਣਾ ਹੈ ਤਾਂ ਉਹ ਲੈ ਲਵੇ ਜੀ, ਬਸ ਸਾਡਾ ਲੋਨ ਬੰਦ ਕਰਾ ਦੇਵੇ। ਬੰਦ ਕਰਾਉਣਾ ਹੈ ਜਾਂ ਕਿਸ਼ਤ ਭਰਾਉਣੀ ਹੈ, ਉਹ ਅਗਲੇ ਦੀ ਮਰਜ਼ੀ। ਅਸੀਂ ਇਹ ਟਰੈਕਟਰ ਵੇਚਣਾ ਹੈ। ਹਾਂਜੀ, ਘਰ ਵਿੱਚ ਚਲਾਉਣ ਨੂੰ ਕੋਈ ਹੈ ਨਹੀਂਗਾ ਤੇ ਕਿਸ਼ਤ ਇੱਕ ਗਈ ਹੋਈ ਹੈ, ਆ ਜਾਣੀ ਹੁਣ ਭਰਾਤੀ ਤੇ ਪਹਿਲੀ ਸਰਵਿਸ ਇਹਦੀ ਹੋਣੀ ਹੈ ਜੀ। 50 ਘੰਟੇ ਚੱਲਿਆ ਤੇ ਅਜੇ ਚਲਾਇਆ ਨਹੀਂ ਜੀ। ਤੇ ਤੁਸੀਂ ਪਲੀਜ਼ ਬਣ ਕੇ ਇਹਨੂੰ ਐਡ ਪਾ ਦਿਓ ਤੇ ਇੱਕ ਕਿਸ਼ਤ ਗਈ ਹੋਈ ਹੈ, ਬਾਕੀ ਲੋਨ ਸਾਂਭਣਾ ਲੋਨ ਸਾਂਭ ਲਵੇ, ਲੋਨ ਬੰਦ ਕਰਾਉਣਾ ਬੰਦ ਕਰਾ ਦੇਵੇ। ਜੇ ਕਿਸ਼ਤ ਬਾਈ ਕਿਸ਼ਤ ਭਰਾਉਣੀ ਹੈ ਤਾਂ ਵੀ ਉਹ ਕਾਗਜ਼ ਬਣਾ ਲਵੇ ਤੇ ਆਪਣਾ ਕਿਸ਼ਤ ਭਰਾਈ ਜਾਵੇ।